ਸਰਕਾਰ, ਹਾਂਜੀ, ਕਿੱਦਾਂ ਸਾਰੇ? ਸਰਕਾਰ ਨੇ ਨਾ ਮਤਲਬ ਕੁਛ ਨਹੀਂ ਸੋਚਿਆ ਕਿਸਾਨਾਂ ਬਾਰੇ, ਕੋਈ ਦਵਾਈ ਨਹੀਂ ਕੱਢੀ ਬੌਨੇ ਰੋਗ ਦੀ ਜਦ ਤੇ 2022 ਚ ਪਿਆ ਤਾ। ਬਸ ਉਸ ਵਕਤ ਵੀ ਗਰਦੌਰੀਆਂ ਜੇ ਕਰਕੇ ਸਾਰਤਾ, ਐਤਕੀ ਤਾਂ ਉਹ ਵੀ ਨਹੀਂ ਕਰਨੀ, ਨਾ ਕੁਛ ਜਦ ਦਿੱਤਾ, ਨਾ ਕੁਛ ਹੁਣ ਦੇਣਾ। ਠੀਕ ਆ, ਇੰਨਾ ਮਨ ਖਰਾਬ ਹੁੰਦਾ ਵੀ 1.5 ਕਿੱਲੇ ਮਾ ਤੇ ਇੱਕ ਬੰਬੂ ਨਹੀਂ ਭਰਿਆ, ਤੁਸੀਂ ਹਿਸਾਬ ਲਾ ਲਓ ਵੀ ਕਿਹੋ ਜਿਹਾ ਝਾੜ ਹੋਊਗਾ। ਰੱਬੇ ਰਾਖਾ ਬਾਈ। ਵੈਸੇ ਵੀ ਝਾੜ ਘਟਿਆ, ਪਰ ਕੋਈ ਕਾਰਨ ਤਾਂ ਬਣਿਆ, ਤਾਂ ਹੀ ਕਾ ਝਾੜ ਘਟਿਆ। ਕੋਈ ਮੌਸਮ ਦਾ ਕਹਿ ਲਓ ਜਾਂ ਕੁਝ ਬੀਜਾਂ ਦਾ ਕਹਿ ਲਓ। ਅੱਜ ਵੱਢ ਰਹੇ ਹਾਂ ਦੋਚੀ ਮਾਜਰੇ, 1.5 ਕਿੱਲੇ ਮਾ ਤੇ ਇੱਕ ਬੰਬੂ ਨਹੀਂ ਭਰਿਆ, ਤੁਸੀਂ ਹਿਸਾਬ ਲਾ ਲਓ ਝਾੜ ਦਾ। 1.5 ਕਿੱਲੇ ਦੇ ਵੱਢ ਹੋ ਚੱਲਿਆ ਲਗਭਗ, ਥੋੜੀ ਜਿਹੀ ਰਹਿ ਗਈ, ਇੰਨੇ ਕੁ ਰਹਿ ਗਈ ਦੋ ਕੁ। ਹਜੇ ਬੰਬੂ ਨਹੀਂ ਭਰਿਆ, ਕਿਆ ਕਰੂਗਾ ਕਿਸਾਨ? ਤੇ ਬੇੜਾ ਬੈਠ ਗਿਆ ਇਹਨਾਂ ਦਾ, ਯੂਨੀਵਰਸਿਟੀ ਵਾਲਿਆਂ ਦਾ। ਕੋਈ ਹੱਲ ਨਹੀਂ ਕੱਢਿਆ, ਲੱਖ ਲੱਖ ਰੁਪਇਆ ਤਨਖਾਹ ਲੈਂਦੇ ਆ ਇਹ। 1.5 ਕਿੱਲੇ ਮਾ ਤੇ ਇੱਕ ਅੱਧਾ ਬੰਬੂ ਹੋਇਆ, ਉਹ ਵੀ 20 ਭਾਂਤ ਦੀ। ਮੈਂ ਦਿਖਾਉਣਾ ਤੁਹਾਨੂੰ ਕਹੀ ਜੀ ਆ। ਇਹ ਲੈ, ਵਿੱਚੇ ਕਾਲਾ, ਪੀਲਾ, ਹਰਾ, 20 ਭਾਂਤ ਦਾ ਦਾਣਾ। ਲਾਗ ਖੇਤ ਵਾਲੇ ਨੂੰ ਨਾ, ਨਾਲੇ ਪਿਛਲੇ ਜਦ ਆਪਾਂ ਨੇ ਕਣਕ ਬੀਜੀ ਸੀ ਪਿਛਲੇ ਸਾਲ, ਜਦ ਵੀ ਗਿੱਲਾ ਕਰਤਾ, ਹੁਣ ਫਿਰ ਗਿੱਲਾ ਕਰਤਾ। ਨਾਲੇ ਦਿਖਦੀ ਆ ਵੀ ਲਾਗ ਫਸਲ ਪੱਕੀ ਖੜੀ ਆ, ਅਗਲੇ ਨੇ ਵੱਢਣੀ ਆ ਇੱਕ ਅੱਧੇ ਦਿਨ ਚ, ਮੈਂ ਫੇਰ ਗਿੱਲਾ ਕਰਤਾ। ਮਸ਼ੀਨ ਧੱਕੇ ਧੁੱਕੇ ਲਾ ਕੇ ਵੱਢ ਰਹੀ ਹੈ। ਦੇਖੋ ਜੀ, 8 ਕਿੱਲਿਆਂ ਦੀ ਆਹ ਜੀਰੀ। ਇਹ ਲੈ ਤੁਹਾਨੂੰ ਦਿਖਾ ਵੀ ਦਿੰਨੇ ਵੱਢ ਤੇ ਸਾਰੇ ਹੀ। ਆਹ ਹੋਈ ਆ, ਟਰਾਲਾ ਵੀ ਨਹੀਂ ਭਰਿਆ, ਪੌਣਾ ਕੁ ਟਰਾਲਾ। ਚਲੋ, ਜੋ ਕਿਸਮਤ ਮਾ ਹੈ, ਕੋਈ ਗਿਲਾ ਨਹੀਂ ਹੈਗਾ ਕਿਸੇ ਨਾਲ।
ਪਾਣੀ ਕਾਮਯਾਬ ਲੱਗ ਜੂਗੀ।
ਨਹੀਂ, ਆ ਬਾਬੇ ਦਾ ਪੱਕਾ ਆੜੀ ਬੈਠ ਆ ਗਿਆ ਅੱਜ ਬਹੁਤ ਦਿਨਾਂ ਬਾਅਦ।
ਹਾਂ।
ਇਹਦੀ ਖਬਰ ਸਾਰ ਲੈ ਲੈਣੀ ਸੀ।
ਹਾਂ।
ਢਿੱਲਾ ਹੋ ਗਿਆ।
ਇਹ? ਇਹ ਕਿੱਥੇ ਢਿੱਲਾ?
<laughs> ਕਹਿੰਦਾ ਇਹ ਕਿੱਥੇ ਢਿੱਲਾ?
ਜਾ ਰਿਹਾ, ਜਾ ਰਿਹਾ।
ਤੈਨੂੰ ਵੀ ਯਾਦ ਕਰਦਾ ਤਾ ਉਹ।
ਕਿਆ?
ਅੱਜ ਦੀ ਨਦੀ ਆਈ ਵੀ ਆ, ਦੇਖ ਲਓ, 1/10/2025। ਕਿੰਨਾ ਪਾਣੀ ਆਇਆ ਵਾ ਅੱਜ। ਆਪਣੇ ਦੇਖ ਲਓ, ਗਰਮੀ ਪੈ ਰਹੀ ਅੱਗ, ਉੱਪਰ ਪੈ ਗਿਆ ਮੀਂਹ, ਐਨ ਫੁੱਲ ਬਟਾ ਫੁੱਲ ਨਦੀ ਆਈ ਵੀ ਆ। ਮਨੇ ਕਰਤੀ ਤਿਆਰੀ?
ਹਾਂਜੀ, ਹਾਂਜੀ, ਤਿਆਰੀ ਹੈ ਜੀ ਲੰਗਰ ਦੀ। ਕੱਦੂ ਦੀ ਸਬਜ਼ੀ ਹੈ, ਨਾਲ ਨੂੰ ਪ੍ਰਸਾਦਾ ਤੇ ਲੌਂਗ ਇਲਾਇਚੀਆਂ ਵਾਲੀ ਚਾਹ ਵੀ ਚੱਲੂਗੀ।
ਲਓ ਜੀ, ਕਰਤੀ ਤਿਆਰੀ, ਲੱਗਦਾ ਤਾਂ ਲੰਗਰ ਜਾਊਗਾ ਹੁਣ ਗਰਾਊਂਡ ਵਿੱਚ। ਕੱਦੂ ਬਣ ਗਿਆ, ਪ੍ਰਸਾਦਾ ਗੈਲ ਨੌਜਵਾਨ ਲੱਗੇ ਹੋਏ ਪਿੰਡ ਦੇ, ਸਰਪੰਚ ਸਾਹਿਬ ਵੀ ਫਿਰਦੇ ਆ। ਬਸ ਤਿਆਰੀ ਹੈ ਅੱਜ ਘੋਲਾਂ ਦੀ। ਸਾਰੇ ਜਣੇ ਪਹੁੰਚੋ ਜੀ ਜਰੂਰ।